ਨਾਭਾ ਬਾਰ ਐਸੋਸੀਏਸ਼ਨ ਵਾਲਿਆਂ ਦਾ ਇੱਕ ਵਿਲੱਖਣ ਉਪਰਾਲਾ, ਜਿਹੜਾ ਕਿ ਆਪਣੇ ਆਪ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪੰਜਾਬ ਭਰ ਦੇ ਵਿੱਚ 28 ਫਰਵਰੀ ਨੂੰ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ ਅਤੇ ਉਮੀਦਵਾਰਾਂ ਵੱਲੋਂ ਨੋਮੀਨੇਸ਼ਨ ਵੀ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਪਰ ਨਾਭਾ ਬਾਰ ਐਸੋਸੀਏਸ਼ਨ ਦੇ ਵੱਲੋਂ ਸਮੁੱਚੇ ਵਕੀਲ ਭਾਈਚਾਰੇ ਨੇ ਸਰਬਸੰਮਤੀ ਨਾਲ ਦੁਬਾਰਾ ਗਿਆਨ ਸਿੰਘ ਮੂੰਗੋ ਨੂੰ ਬਾਰ ਐਸੋਸੀਏਸ਼ਨ ਦਾ ਪ੍ਰਧਾਨ ਨਿਯੁਕਤ ਕਰਕੇ ਲੱਡੂਆਂ ਦੇ ਨਾਲ ਮੂੰਹ ਵੀ ਮਿੱਠਾ ਕਰਵਾ ਦਿੱਤਾ ਹੈ। ਨਾਭਾ ਦੇ ਵਕੀਲਾਂ ਵੱਲੋਂ ਸਰਬਸੰਮਤੀ ਨਾਲ ਪ੍ਰਧਾਨ ਬਣਨ ਦੇ ਨਾਲ ਹੋਰ ਸ਼ਹਿਰਾਂ ਦੇ ਵਕੀਲਾਂ ਨੂੰ ਵੀ ਇੱਕ ਵਧੀਆ ਸੁਨੇਹਾ ਮਿਲਿਆ। ਗਿਆਨ ਸਿੰਘ ਮੂੰਗੋ ਦੱਸਿਆ ਜਾ ਰਿਹਾ ਕਿ 24ਵੀਂ ਵਾਰ ਲਗਾਤਾਰ ਪ੍ਰਧਾਨ ਬਣ ਗਏ ਹੈ। ਖੁਸ਼ੀ ਵਿੱਚ ਵਕੀਲ ਭਾਈਚਾਰੇ ਵੱਲੋਂ ਨਵ ਨਿਯੁਕਤ ਪ੍ਰਧਾਨ ਗਿਆਨ ਸਿੰਘ ਮੂੰਗੋ ਦਾ ਮੂੰਹ ਮਿੱਠਾ ਕਰਵਾ ਕੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਗਈਆਂ ਨੇ। ਗਿਆਨ ਸਿੰਘ ਮੂੰਗੋ ਨੇ ਕਿਹਾ ਕਿ ਜੋ ਵਕੀਲ ਭਾਈਚਾਰੇ ਨੇ ਮੇਰੇ ਤੇ ਭਰੋਸਾ ਕੀਤਾ ਹੈ, ਮੈਂ ਇਹਨਾਂ ਦੇ ਭਰੋਸੇ ਤੇ ਖਰਾ ਉਤਰਾਂਗਾ ਅਤੇ ਵਕੀਲ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਰਹਾਂਗਾ।
ਮੈਂ ਵਾਹਿਗੁਰੂ ਰਾਮ ਅੱਲਾ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਰਹਿਮਤ ਸਦਕਾ ਮੈਂ ਨਾਭਾ ਬਾਰ ਐਸੋਸੀਏਸ਼ਨ ਦਾ 24ਵੀਂ ਵਾਰ ਪ੍ਰਧਾਨ ਬਣਿਆ। ਉਹਦੇ ਵਿੱਚ ਜਿੱਥੇ ਪਰਮਾਤਮਾ ਦੀ ਮਿਹਰਬਾਨੀ ਆ, ਸਾਡੇ ਸਮੁੱਚੇ ਵਕੀਲ ਭਾਈਚਾਰੇ ਦੀ ਮਿਹਰਬਾਨੀ ਦੇ ਨਾਲ ਮੈਂ 24ਵੀਂ ਵਾਰ ਪ੍ਰਧਾਨ ਬਣਿਆ ਤੇ ਜਿਹੜੀ ਮੇਰੇ ਨਾਲ ਟੀਮ ਆ, ਸਾਰੀ ਟੀਮ ਸਰਬਸੰਮਤੀ ਦੇ ਨਾਲ ਚੁਣੀ ਗਈ ਆ। ਉਹਨਾਂ ਵਿੱਚੋਂ ਵੀ ਬਹੁਤੇ ਮੈਂਬਰ ਨੇ ਜਿਹੜੇ ਪਿਛਲੇ ਕਈ ਸਾਲਾਂ ਤੋਂ ਮੇਰੇ ਨਾਲ ਚੱਲ ਰਹੇ ਨੇ। ਵਾਈਸ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਲਵਲੀ ਦਾ ਹਰਜਿੰਦਰ ਸਿੰਘ ਸੈਕਟਰੀ, ਇਸ ਤਰ੍ਹਾਂ ਸਮੁੱਚੀ ਟੀਮ ਹੀ ਸਾਡੀ ਚੁਣੀ ਗਈ ਆ। ਇਸ ਚੋਣ ਦੇ ਵਿੱਚ ਸਾਡੇ ਬੀਪੀ ਸ਼ੁਕਲਾ ਆਰਓ ਜੀ ਤੇ ਰਜਿੰਦਰ ਸਿੰਘ ਜੱਸੜ ਜੀ, ਇਹਨਾਂ ਨੇ ਬੜੀ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਆਪਣੀ ਡਿਊਟੀ ਨਿਭਾਈ ਆ ਤੇ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਆ। ਵਿਸ਼ੇਸ਼ ਕਰਕੇ ਸੀਨੀਅਰ ਮੈਂਬਰ ਸਾਹਿਬਾਨ ਨੇ ਸਰਬਸੰਮਤੀ ਕਰਾਉਣ ਦੇ ਲਈ ਬਹੁਤ ਬਹੁਤ ਮਿਹਰਬਾਨੀ ਕੀਤੀ ਆ। ਮੈਂ ਉਹਨਾਂ ਦਾ ਰੋਮ ਰੋਮ ਕਰਕੇ ਰਿਣੀ ਆ, ਮੈਂ ਉਹਨਾਂ ਦਾ ਅਹਿਸਾਨ ਨਹੀਂ ਚੁਕਾ ਸਕਦਾ ਤੇ ਮੈਂ ਵਾਅਦਾ ਕਰਦਾ ਸਾਰੇ ਬਾਰ ਮੈਂਬਰ ਦੀ ਹਾਜ਼ਰੀ ਦੇ ਵਿੱਚ ਕਿ ਉਹਨਾਂ ਦੇ ਕੀਤੇ ਹੋਏ ਭਰੋਸੇ ਨੂੰ ਮੈਂ ਠੁਕਰਾਊਂਗਾ ਨਹੀਂ, ਟੁੱਟਣ ਨਹੀਂ ਦਊਂਗਾ ਤੇ ਜੋ ਵੀ ਪ੍ਰੋਬਲਮ ਨੇ ਸਾਡੇ ਵਕੀਲ ਸਾਹਿਬਾਨ ਦੀਆਂ, ਭਾਵੇਂ ਉਹ ਲਿਫਟ ਦੀ ਹੈਗੀ, ਭਾਵੇਂ ਪਾਰਕਿੰਗ ਦੀ ਹੈਗੀ, ਜੋ ਵੀ ਕੰਮ ਨੇ ਹੋਣ ਵਾਲੇ, ਮੈਂ ਉਹਨੂੰ ਪੂਰਨ ਭਰੋਸਾ ਦਿਵਾਉਣਾ ਸਾਰੇ ਬਾਰ ਮੈਂਬਰ ਨੂੰ, ਉਹਨੂੰ ਮੈਂ ਪੂਰਾ ਕਰੂੰਗਾ। ਤੇ ਕਿਸੇ ਵੀ ਬਾਰ ਮੈਂਬਰ ਨੂੰ ਕਿਸੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹਦਾ ਮੈਂ ਨਾਲ ਮੈਂ ਵੱਡਾ ਭਰਾ ਹੋ ਕੇ ਤੇ ਸੀਨੀਅਰ ਮੈਂਬਰਾਂ ਦਾ ਬੱਚਾ ਹੋ ਕੇ ਉਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ। Thank you. ਸਾਡੇ ਜਿਹੜੇ ਮੌਜੂਦਾ ਕੰਮ ਚੱਲ ਰਹੇ ਨੇ, ਸਾਡੇ ਚੈਂਬਰਾਂ ਦਾ ਰੰਗ ਹੋ ਰਿਹਾ ਤੇ ਜਿਹੜੀ ਕੋਰੀਡੋਰ ਆ ਉਹਦੀ ਰਗੜਾਈ ਹੋ ਰਹੀ ਆ। ਇਸ ਤੋਂ ਇਲਾਵਾ ਸਾਡੇ ਜਿਹੜਾ ਹੈਗਾ ਲਿਫਟ ਦਾ ਕੰਮ ਆ, ਜਿਹਦੇ ਲਈ 10 ਲੱਖ ਰੁਪਈਆ ਸਾਡੇ ਕੋਲ ਆ ਚੁੱਕਿਆ ਤੇ ਪਾਰਕਿੰਗ ਦਾ ਕੰਮ ਆ, ਉਹਦੇ ਲਈ 20 ਲੱਖ ਰੁਪਈਆ ਸਾਡੇ ਕੋਲ ਆ ਚੁੱਕਿਆ। ਮੇਨ ਕੰਮ ਇਹੀ ਨੇ। ਇਸ ਤੋਂ ਬਾਅਦ ਕੈਮਰੇ ਲਵਾਉਣ ਵਾਲਾ ਹੈਗਾ ਜੋ ਹੋਰ ਵੀ ਜਿਹੜੇ ਕੰਮ ਨੇ, ਅਸੀਂ ਸਰਕਾਰ ਤੋਂ ਸਾਰੇ ਮੈਂਬਰਾਂ ਦੀ ਜ਼ੋਰ ਨਾਲ, ਸਾਰੇ ਮੈਂਬਰਾਂ ਦੇ ਸਹਿਮਤੀ ਦੇ ਨਾਲ ਅਸੀਂ ਹੋਰ ਪੈਸੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਤੇ ਹਰ ਕੰਮ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਕਿਸ ਤਰ੍ਹਾਂ ਦੇਖਦੇ ਹੋ, ਸਰਬਸੰਮਤੀ ਨਾਲ ਹੋਈ ਹੈ ਜੀ ਮਿਲੀ ਤਾਂ ਧੜਕਣ ਵੀ ਪੈਦਾ ਹੁੰਦੀ ਹੈ ਜਦੋਂ
ਹਾਂ, ਮੈਂ ਮਤਲਬ ਬਹੁਤ ਇਸ ਗੱਲ ਦੀ ਸਾਡੀ ਸਮੁੱਚੀ ਟੀਮ ਹੀ ਖੁਸ਼ੀ ਮਹਿਸੂਸ ਕਰ ਰਹੀ ਆ, ਕਿਉਂਕਿ ਬਹੁਤ ਵੱਡੀ ਗੱਲ ਹੋਈ ਆ ਤੇ ਮੈਂ ਉਹਦੇ ਲਈ ਬਾਰ ਮੈਂਬਰ ਦਾ ਜਿੱਥੇ ਪ੍ਰਮਾਤਮਾ ਦਾ ਧੰਨਵਾਦ ਕਰਦਾ, ਸਮੁੱਚੇ ਬਾਰ ਮੈਂਬਰ ਦਾ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਕਿ ਜਿਨ੍ਹਾਂ ਨਾਲ ਮੈਂ ਸਮੁੱਚੇ ਬਾਰ ਮੈਂਬਰ ਦਾ ਧੰਨਵਾਦ ਕਰਾਂ ਤੇ ਮੈਂ ਤਾਂ ਇਹੀ ਕਹਿ ਸਕਦਾ ਕਿ ਮੈਂ ਪ੍ਰਧਾਨ ਹੁੰਦੇ ਹੋਏ ਵਕੀਲ ਸਾਹਿਬਾਨ ਦੀ ਕਠਪੁਤਲੀ ਬਣ ਕੇ ਕੰਮ ਕਰਨ ਦੀ ਕੋਸ਼ਿਸ਼ ਕਰੂੰਗਾ ਤੇ ਮੈਂ ਕਿਸੇ ਵੀ ਬਾਰ ਮੈਂਬਰ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਔਕੜ ਆਉਣ ਤੇ ਪਿੱਛਾ ਨਹੀਂ ਦਊਂਗਾ।
ਇਸ ਮੌਕੇ ਤੇ ਸੀਨੀਅਰ ਵਕੀਲ ਰੀਤਿੰਦਰ ਸਿੰਘ ਮਝੈਲ ਅਤੇ ਸੀਨੀਅਰ ਵਕੀਲ ਗੁਰਜਿੰਦਰ ਸਿੰਘ ਧਾਲੀਵਾਲ ਨੇ ਕਿਹਾ ਕਿ ਸਾਰੇ ਵਕੀਲ ਭਾਈਚਾਰੇ ਨੇ ਫੈਸਲਾ ਕੀਤਾ ਹੈ ਕਿ ਇਸ ਵਾਰ ਅਸੀਂ ਇਲੈਕਸ਼ਨ ਨਹੀਂ ਕਰਵਾਵਾਂਗੇ ਅਤੇ ਸਰਬਸੰਮਤੀ ਨਾਲ ਗਿਆਨ ਸਿੰਘ ਨਾਭਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਇੱਕ ਵਾਰ ਫੇਰ ਚੁਣ ਦਿੱਤੇ ਗਏ ਨੇ ਅਤੇ ਵਕੀਲ ਭਾਈਚਾਰਾ ਵੀ ਇਸ ਫੈਸਲੇ ਨੂੰ ਲੈ ਕੇ ਕਾਫੀ ਖੁਸ਼ ਦੱਸਿਆ ਜਾ ਰਿਹਾ ਹੈ।
ਬਾਰ ਐਸੋਸੀਏਸ਼ਨ ਨਾਭਾ ਦੇ ਸਾਰੇ ਸਮੂਹ ਵਕੀਲ ਸਾਹਿਬਾਨ ਵਧਾਈ ਦੇ ਪਾਤਰ ਨੇ ਕਿ ਇਸ ਸਾਲ ਬਗੈਰ ਵੋਟਾਂ ਪਾਏ ਉਹਨਾਂ ਨੇ ਆਪਣੀ ਟੀਮ ਚੁਣੀ ਹੈ। ਇਹ ਟੀਮ ਨੂੰ ਇਸ ਲਈ ਚੁਣਿਆ ਗਿਆ ਹੈ ਯੂਨੈਨੀਮਸਲੀ, ਇਸ ਲਈ ਅਸੀਂ ਨੇ ਡਿਸੀਜਨ ਲਿਆ ਕਿਉਂਕਿ ਚੰਗੇ ਕੰਮ ਹੋ ਰਹੇ ਨੇ, ਅੱਗੇ ਤੋਂ ਹੁੰਦੇ ਰਹਿਣ ਔਰ ਬਾਰ ਦੇ ਵਿੱਚ ਏਕਾ ਬਣਿਆ ਰਹੇ। ਇਸ ਕਰਕੇ ਮੈਂ ਸਾਰੇ ਜਿਹੜੇ ਸਰਦਾਰ ਗਿਆਨ ਸਿੰਘ ਤੇ ਉਹਨਾਂ ਦੀ ਟੀਮ ਨੂੰ ਵਧਾਈ ਦਿੰਦਾ।
ਬਹੁਤ ਵਧੀਆ ਗੱਲ ਹੋਈ ਹੈ, ਚੰਗੀ ਹੈ, ਰਵਾਇਤ ਚੱਲੀ ਹੈ।
ਅੱਗੇ ਤੋਂ ਵੀ ਜਾਰੀ ਰਹੇਗੀ?
ਹਾਂ ਜੀ, ਕੋਸ਼ਿਸ਼ ਕਰਾਂਗੇ।
ਇਸ ਮੌਕੇ ਤੇ ਨਾਭਾ ਬਾਰ ਐਸੋਸੀਏਸ਼ਨ ਦੇ ਆਰਓ ਬੀਪੀ ਸ਼ੁਕਲਾ ਅਤੇ ਆਰਓ ਰਜਿੰਦਰ ਸਿੰਘ ਜੱਸੜ ਨੇ ਦੱਸਿਆ ਕਿ ਇਸ ਵਾਰ ਸਰਬਸੰਮਤੀ ਨਾਲ ਵਕੀਲ ਭਾਈਚਾਰੇ ਵੱਲੋਂ ਗਿਆਨ ਸਿੰਘ ਮੂੰਗੋ ਨੂੰ ਫਿਰ ਪ੍ਰਧਾਨ ਚੁਣਿਆ ਗਿਆ ਅਤੇ ਵਕੀਲ ਭਾਈਚਾਰਾ ਕਾਫੀ ਖੁਸ਼ ਨਜ਼ਰ ਆ ਰਿਹਾ ਹੈ।
ਸਰ, ਸਾਡੇ ਯੂਨਾਨੀਮਸਲੀ ਮੈਂਬਰਾਂ ਦੇ ਸਹਿਯੋਗ ਨਾਲ ਸਰ ਇਹ ਇਲੈਕਸ਼ਨ ਹੋਈ ਹੈ ਅਤੇ ਪੁਰਾਣੀ ਟੀਮ ਨੂੰ ਰੱਖਿਆ ਗਿਆ। ਹਾਂ, ਸਾਰੇ ਖੁਸ਼ ਨੇ।
ਇਸ ਚੋਣ ਤੋਂ ਖੁਸ਼ ਹੈ ਜੀ, ਇਸੇ ਕਰਕੇ ਸਰਬਸੰਮਤੀ ਹੋਈ ਹੈ। ਪਹਿਲਾਂ ਕਾਫੀ VOTING ਦਾ ਸਾਡੇ ਹੁੰਦਾ ਸੀ, ਪਰ ਐਤਕੀ ਸਾਰਿਆਂ ਦੇ ਸਹਿਯੋਗ ਨਾਲ ਸਰਦਾਰ ਗਿਆਨ ਸਿੰਘ ਮੂੰਗੋ ਜੀ ਪ੍ਰਧਾਨ ਚੁਣੇ ਗਏ ਨੇ।
ਇਹ ਸਾਰਾ ਭਾਈਚਾਰਾ ਖੁਸ਼ ਹੈ?
ਹਾਂਜੀ, ਬਿਲਕੁਲ ਸਾਰੇ ਖੁਸ਼ ਨੇ।
ਪਹਿਲੇ ਵੀ ਕਾਫੀ ਇਕੱਠੀ ਕਾਫੀ ਰਹਿੰਦੀ ਸੀ।
ਹਾਂਜੀ, ਉਸੇ ਚੀਜ਼ ਨੂੰ ਖਤਮ ਕੀਤਾ ਗਿਆ ਇਸ ਵਾਰ ਸਾਰੇ ਮੈਂਬਰ ਦੇ ਸਹਿਯੋਗ ਨਾਲ।